Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ kuldip singh ਵੱਲੋਂ ਪਿਆਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ। ਤੁਹਾਨੂੰ ਪਤਾ ਹੈ ਕਿ ਪ੍ਰੋਗਰਾਮ Dillan Di Saanjh ਦੇ ਵਿੱਚ ਤੁਹਾਡੇ ਦਿਲਾਂ ਨੂੰ, ਮੇਰੇ ਦਿਲਾਂ ਨੂੰ ਛੋਹਣ ਵਾਲੇ ਜਿਹੜੇ ਨੇ ਵਿਸ਼ੇ ਉਹ ਲੈ ਕੇ ਆਉਣਾ, ਤੇ ਉਹੋ ਜਿਹੀਆਂ ਰੂਹਾਂ ਨੇ ਜਿਹੜੀਆਂ ਜਿਨ੍ਹਾਂ ਨੇ ਦੁਨੀਆ ਭਰ ਦੇ ਵਿੱਚ ਨਾਮਣਾ ਖੱਟਿਆ, ਉਹ ਰੂਹਾਂ ਲਿਆ ਕੇ ਤੁਹਾਡੇ ਨਾਲ ਰੂਬਰੂ ਕਰਾਈ ਦੀਆਂ ਨੇ, ਗੱਲਬਾਤ ਕਰਵਾਈ ਦੀ ਆ। ਫੈਲੇ ਵਿਦਿਆ ਚਾਨਣ ਹੋਏ। ਛੋਟੇ ਹੁੰਦੇ ਆ ਨਾ, ਇਹ ਆਮ ਕਰਕੇ ਸਕੂਲਾਂ 'ਚ ਵੀ ਲਿਖਿਆ ਜਾਂਦਾ ਸੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਵੀ, ਵਿਦਿਆ ਵਿਚਾਰੀ ਤਾਂ ਪਰ ਉਪਕਾਰੀ। ਜੇ ਉੱਤੇ ਵਿਚਾਰ ਕਰਾਂਗੇ, ਪੜ੍ਹਾਂਗੇ ਤਾਂ ਹੀ ਦੁਨੀਆ ਦਾ ਭਲਾ ਹੋਣਾ ਹੈ। ਆਮ ਕਰਕੇ ਸਾਡੇ ਇੱਥੇ ਕੀ ਹੈ ਕਿ 65 60 ਦੇ ਹੋਏ ਨਹੀਂ, 5 ਦੀ ਇੰਤਜ਼ਾਰ ਕਰਦੇ ਹੁੰਦੇ ਆ ਵੀ 65 ਦੇ ਹੋਈਏ ਤੇ ਸੀਨੀਅਰ ਕਹਾ ਕੇ ਬਾਅਦ ਦੇ ਵਿੱਚ ਸਰਕਾਰੀ ਪੈਨਸ਼ਨ ਲੈ ਕੇ ਠਾਠ ਦੇ ਨਾਲ ਆਪਣੀ ਜ਼ਿੰਦਗੀ ਬਤੀਤ ਕਰੀਏ। ਪਰ 80 ਵਰ੍ਹਿਆਂ ਤੋਂ ਬਾਅਦ ਪੜ੍ਹਨ ਪੜ੍ਹਾਉਣ ਦੀ ਗੱਲਬਾਤ ਕਿਸੇ ਦੇ ਦਿਮਾਗ ਦੇ ਵਿੱਚ ਆਉਣੀ, ਇਹ ਤਾਂ ਮਾਲਕ ਦੀ ਬਖਸ਼ਿਸ਼ ਹੀ ਹੋ ਸਕਦੀ ਹੈ। ਔਰ ਗੁਰੂ ਨਾਨਕ ਪਾਤਸ਼ਾਹ ਦੇ ਨਾਮ ਦੇ ਉੱਤੇ ਇੱਕ ਇਹੋ ਜਿਹਾ ਅਦਾਰਾ ਗੁਰੂ ਨਾਨਕ ਯੂਨੀਵਰਸਿਟੀ ਅੰਮ੍ਰਿਤਸਰ ਦੇ ਵਿੱਚ ਵੀ ਹੈ, ਜਿਹਦਾ ਬ੍ਰਾਹਮਣੀਕਰਨ ਕਰਨ ਦੇ ਲਈ ਪਿਛਲੇ ਦਿਨੀ ਸਾਡੇ ਇੱਥੇ ਪਹੁੰਚੇ ਵਾਈਸ ਚਾਂਸਲਰ ਡਾਕਟਰ ਕਰਮਜੀਤ ਸਿੰਘ, ਉਹਨਾਂ ਨੇ ਕਿਵੇਂ RSS ਦੇ ਮੁਖੀ ਦੇ ਅੱਗੇ ਖੜ੍ਹ ਕੇ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਦੀ ਤੁਲਨਾ ਵੇਦਾਂ ਦੇ ਨਾਲ ਕਰਨ ਦੇ ਲਈ ਮੈਂ ਚੇਅਰ ਵੀ ਸਥਾਪਿਤ ਕਰ ਦਿੱਤੀ ਹੈ, ਚਿੰਤਾ ਨਾ ਕਰੋ ਮਾਲਕ ਜੀ, ਅਸੀਂ ਯੂਨੀਵਰਸਿਟੀਆਂ ਦੇ ਵਿੱਚ ਭਗਵਾਂਕਰਨ ਕਰ ਦਿਆਂਗੇ। ਪਰ ਇੱਥੇ ਵਿਦੇਸ਼ਾਂ ਦੇ ਵਿੱਚ ਇੱਕ ਇਹੋ ਜਿਹੀ ਸ਼ਖਸੀਅਤ ਜਿਨ੍ਹਾਂ ਨੇ ਜਿੱਥੇ ਆਪਣੇ ਬੱਚਿਆਂ ਨੂੰ ਉੱਚ ਵਿੱਦਿਆ ਦਿੱਤੀ, ਪਰਿਵਾਰ ਸਾਰਾ ਵਿੱਦਿਆ ਨਾਲ ਸੰਬੰਧਿਤ, ਉੱਥੇ ਸੋਚਿਆ ਕਿ ਨਹੀਂ ਮਾਲਕਾ, ਹੁਣ ਰਿਟਾਇਰਮੈਂਟ ਤੋਂ ਬਾਅਦ ਜਿੰਨਾ ਚਿਰ ਰਹਿੰਦੇ ਸਵਾਸ ਨੇ, ਹੁਣ ਇਹ ਸਵਾਸ ਵਿੱਦਿਆ ਨੂੰ ਸਮਰਪਿਤ ਕਰਨੇ ਨੇ ਤਾਂ ਜੋ ਦੁਨੀਆ ਜਾਗਰੂਕ ਹੋਵੇ। ਅੱਜ ਇਜ਼ਰਾਈਲ ਦੀ ਗੱਲਬਾਤ ਕਰਦੇ ਹਾਂ ਤੇ ਵਿੱਦਿਆ ਕਰਕੇ ਦੁਨੀਆ ਦੇ ਵਿੱਚ ਇੱਕ ਨਾਮ ਬਣਾ ਲਿਆ। ਜਿਊਸ਼ ਖਤਮ ਕਰਤੇ ਸੀ ਨਾ, ਉਹ ਕਹਿੰਦੇ ਨਹੀਂ, ਵਿੱਦਿਆ ਦੇ ਨਾਲ ਦੁਨੀਆ ਦੀ ਉਚਾਈ ਤੱਕ ਪਹੁੰਚਾਂਗੇ। ਇਸੇ ਤਰ੍ਹਾਂ ਸਾਡੇ canada ਦੇ ਵਿੱਚ, canada 'ਚ ਹੀ ਨਹੀਂ ਬਲਕਿ ਤੀਜਾ ਪੰਜਾਬ ਹੈ ਜਿਹੜਾ Guru Nanak Institute of Global Studies, ਇਹ ਨਾਂ ਦੀ ਸੰਸਥਾ ਇੱਥੇ ਹੋਂਦ ਦੇ ਵਿੱਚ ਆਈ। 80ਆਂ ਤੋਂ ਬਾਅਦ ਹੀ ਸ਼ੁਰੂ ਕੀਤੀ। ਕਹਿੰਦੇ ਵੀ ਇਹਨੂੰ ਦੁਨੀਆ ਭਰ ਦੇ ਵਿੱਚ ਜਿਹੜੇ ਬੈਠੇ ਲੋਕ ਨੇ, ਵਿੱਦਿਆ ਤੋਂ ਵਿਹੂਣੇ ਨੇ, ਉਹ ਕਿਵੇਂ ਵਿੱਦਿਆ ਲੈ ਸਕਦੇ ਆ। ਐਤਕੀ ਚੌਥਾ ਸਾਲਾਨਾ ਜਿਹੜਾ ਵੱਡਾ ਇਸ ਅਦਾਰੇ ਵੱਲੋਂ ਇੰਟਰਨੈਸ਼ਨਲ ਸਿੱਖ ਰਿਸਰਚ ਸਮਿਟ ਹੋ ਰਿਹਾ, ਉਸ ਦੇ ਫਾਊਂਡਰ, ਉਹਦੇ ਬਾਨੀ ਸਰਦਾਰ ਗਿਆਨ ਸਿੰਘ ਸੰਧੂ ਅੱਜ ਸਟੂਡੀਓ 'ਚ ਆਏ ਨੇ। ਆਓ ਉਹਨਾਂ ਦਾ ਕਰਦੇ ਹਾਂ ਸਵਾਗਤ। ਸੰਧੂ ਸਾਹਿਬ, Dillan Di Saanjh programme ਦੇ ਵਿੱਚ ਦਿਲ ਦੀਆਂ ਗਹਿਰਾਈਆਂ 'ਚੋਂ ਤੁਹਾਡਾ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਤੋਂ ਪਹਿਲਾਂ ਕਿ ਚੌਥਾ ਜਿਹੜਾ ਇੰਟਰਨੈਸ਼ਨਲ ਸਿੱਖ ਸਮਿਟ ਹੋ ਰਿਹਾ
ਜੀ,
ਇਸ ਵੇਲੇ ਤੁਹਾਡੀ ਇਹ ਜਿਹੜੀ Guru Nanak Institute of Global Studies ਹੈ, ਕਿੱਥੇ ਤੱਕ ਅੱਪੜ ਗਿਆ? ਕਿੰਨੇ ਕੁ ਬੱਚੇ ਇਸ ਵੇਲੇ ਇਹਦੇ 'ਚ ਵਿੱਦਿਆ ਲੈ ਰਹੇ ਨੇ ਤੇ ਕਿੰਨੇ ਕੁ ਪ੍ਰੋਫੈਸਰ ਨੇ ਆਲ ਓਵਰ?
ਇਹ ਇੱਕ ਅਦਾਰਾ ਤੁਹਾਡਾ ਆਪਣਾ ਅਦਾਰਾ, ਸਿੱਖਾਂ ਦਾ ਅਦਾਰਾ, ਕਿਸੇ ਇੱਕ ਇੰਡੀਵਿਜੂਅਲ ਦਾ ਨਹੀਂ, ਗੈਰ ਮੁਨਾਫਾ ਅਦਾਰਾ ਜੀ। ਕਾਲਜ ਦਾ ਰੂਪ ਵਿੱਚ ਆਲਰੇਡੀ ਫੰਕਸ਼ਨ ਕਰਦਾ। ਯੂਨੀਵਰਸਿਟੀ ਉੱਦਣ ਇਹਦਾ ਨਾਮ ਬਦਲੇਗਾ ਜਿੱਦਣ ਇਹਦੀ ਪਹਿਲੀ ਡਿਗਰੀ ਅਪਰੂਵ ਹੋ ਗਈ ਅੰਡਰ ਗ੍ਰੈਜੂਏਟ ਦੀ, ਜੋ ਕਿ ਤਿਆਰ ਹੋ ਰਹੀਆਂ ਨੇ। 4 ਡਿਗਰੀਆਂ ਅਸੀਂ ਤਿਆਰ ਕਰ ਰਹੇ ਹੈਗੇ। ਸੋ ਇਸ ਵੇਲੇ 6 ਡਿਪਲੋਮੇ ਦਿੰਦੇ ਹੈਗੇ ਹਾਂ ਤੇ 3 ਸਰਟੀਫਿਕੇਟ ਪ੍ਰੋਗਰਾਮ ਤੇ 4 ਐਕਚੁਅਲੀ ਜਿਹੜੇ ਨੇ ਉਹ ਮਾਈਕਰੋ ਕ੍ਰੈਡੈਂਸ਼ੀਅਲਸ ਪ੍ਰੋਗਰਾਮਸ ਨੇ ਜਿਹੜੇ ਤਿਆਰ ਹੋਏ ਨੇ। ਚਾਰ ਹੀ ਹੋਰ ਸਬਮਿਸ਼ਨ ਮੇਰਾ ਖਿਆਲ ਇਸ ਹਫ਼ਤੇ ਹੋ ਜਾਏਗੀ। ਸੋ ਚੱਲ ਰਿਹਾ ਤਕਰੀਬਨ 22-23 ਕਲਾਸਾਂ ਚੱਲਦੀਆਂ ਨੇ ਵੱਖਰੇ ਵੱਖਰੇ ਮਜ਼ਮੂਨਾਂ ਦੇ ਉੱਤੇ ਤੇ 27 ਪ੍ਰੋਫੈਸਰ ਨੇ ਜੀ ਜਿਹੜੇ ਪੜ੍ਹਾਉਂਦੇ ਨੇ। 27 ਪ੍ਰੋਫੈਸਰ ਸਾਰੇ ਦੇ ਸਾਰੇ PhD professor ਨੇ, ਉਦੋਂ ਥੱਲੇ ਅਸੀਂ ਕਿਸੇ ਪ੍ਰੋਫੈਸਰ ਨੂੰ ਨਹੀਂ ਰੱਖਦੇ। ਸੋ 3 ਸਾਲ ਦੀ ਉਮਰ ਦੇ ਵਿੱਚ ਬੱਚਾ ਥੋੜ੍ਹਾ ਜਿਹਾ ਤੁਰਨਾ ਫਿਰਨਾ ਸਿੱਖ ਲੈਂਦਾ।
ਜੀ।
ਸੋ I think ਸਾਡੀ ਵੀ ਕੋਸ਼ਿਸ਼ ਹੈ, ਪਾਤਸ਼ਾਹ ਨੇ ਉਂਗਲ ਫੜ ਕੇ ਤੋਰਿਆ ਹੋਇਆ ਤੇ ਅਸੀਂ ਵੀ ਕੁਝ ਕਦਮ ਜਿਹਨੇ ਵੀ ਉਹ ਚਾਹੁੰਦਾ ਮੇਰੇ ਪਾਤਸ਼ਾਹ ਉਹਨੇ ਅਗਾਂਹ ਪੁੱਟਣ ਦੀ ਕੋਸ਼ਿਸ਼ ਕਰਦੇ ਹਾਂ। ਸੋ I think ਮੈਨੂੰ ਮਾਣ ਹੈ ਇਸ ਕਰਕੇ, ਸਾਰੇ ਸਿੱਖ ਜਗਤ 'ਤੇ ਮਾਣ ਹੈ, ਸੰਗਤ 'ਤੇ ਮਾਣ ਹੈ, ਕਿਉਂਕਿ ਹਮੇਸ਼ਾ ਸਹਿਯੋਗ ਦਿੰਦੇ ਰਹਿੰਦੇ ਹੋ ਤੁਸੀਂ। ਆਪਣਾ ਅਦਾਰਾ ਹੈ, ਸਦਾ ਹੀ ਸਾਡਾ ਸਹਿਯੋਗੀ ਰਿਹਾ ਤੇ ਇਸ ਨੂੰ ਪ੍ਰਮੋਸ਼ਨ ਵਾਸਤੇ ਵੀ ਤੁਸੀਂ ਬਹੁਤ ਮਿਹਨਤ ਕਰਦੇ ਹੋ। ਧੰਨਵਾਦ ਤੁਹਾਡਾ।
ਸਾਡਾ ਫਰਜ਼ ਹੈ ਜੀ, ਕਿਉਂਕਿ ਨੌ ਟੀਵੀ ਦਾ ਸਾਂਝਾ ਹੈ ਤੇ ਸਾਡੇ ਬਾਪੂ ਨੇ ਸਾਂਝਾ ਸਾਹਿਬ ਬਾਪ ਹਮਾਰਾ, ਸਾਡਾ ਬਾਪੂ ਵੀ ਸਾਂਝਾ ਹੈ।
ਵਾਹਿਗੁਰੂ।
ਵਿੱਦਿਆ ਸਾਰਿਆਂ ਲਈ ਸਾਂਝੀ ਹੈ, ਉੱਥੇ ਕਿਸੇ ਨਾਲ ਵਿਤਕਰਾ ਨਹੀਂ। ਭਾਵੇਂ ਇਹ annual international Sikh research summit ਕਰਵਾਇਆ ਜਾ ਰਿਹਾ, ਪਰ ਮੇਰਾ ਖਿਆਲ ਹੈ ਪਿਛਲੇ ਦਿਨੀ ਡਾਕਟਰ SP Singh Oberoi ਆਏ ਸਨ, ਸ਼ਾਇਦ ਤੁਸੀਂ ਰੁਝੇਵਿਆਂ ਦੇ ਵਿੱਚ ਸੋ ਕਿਤੇ, ਉਹ ਵੀ ਜ਼ਿਕਰ ਕਰਦੇ ਆ ਵੀ ਹਰ ਧਰਮ ਦੇ ਲਈ, ਕਿਉਂਕਿ ਦੋਨੋਂ ਵਕਤ ਅਸੀਂ ਅਰਦਾਸ ਕਰਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ, ਕਦੇ ਨਹੀਂ ਕਿਹਾ ਕਿ ਤੇਰੇ ਭਾਣੇ ਸਿੱਖ ਦਾ ਭਲਾ, ਸਰਬੱਤ ਦਾ ਭਲਾ।
ਹਾਂਜੀ, ਬਿਲਕੁਲ
ਸਰਬੱਤ ਦਾ ਭਲਾ ਮੰਗਣ ਵਾਲੀ ਜਿਹੜੀ ਕੌਮ ਹੈ ਉਹ ਹਮੇਸ਼ਾ ਯਤਨ ਕਰਦੀ ਹੈ। ਐਤਕੀ ਪਤਾ ਲੱਗਾ ਕਿ ਚੌਥਾ ਜਿਹੜਾ ਤੁਹਾਡਾ ਇੰਟਰਨੈਸ਼ਨਲ ਸਿੱਖ ਰਿਸਰਚ ਸਮਿਟ ਹੋ ਰਿਹਾ, ਕਦੋਂ ਤੇ ਕਿੱਥੇ ਹੋ ਰਿਹਾ? ਥੋੜ੍ਹਾ ਜਿਹਾ ਇਹਦੀ ਵਿਸਤਾਰ ਦੇ ਵਿੱਚ ਜਾਣਕਾਰੀ ਦਿਓ।
ਬਿਲਕੁਲ ਬਿਲਕੁਲ ਜੀ। ਜਿਸ ਤਰ੍ਹਾਂ ਤੁਸੀਂ ਪਹਿਲਾਂ ਦੱਸ ਹੀ ਚੁੱਕੇ ਹੋ, ਚੌਥਾ ਸਾਲ ਵਿੱਚ ਅਸੀਂ ਐਂਟਰ ਹੋਏ ਤੇ ਚਾਰ ਸੰਮੇਲਨ ਕਰਵਾ ਲੈਣੀਆਂ, ਇਹ ਪਾਤਸ਼ਾਹ ਦੀ ਕਿਰਪਾ ਦਾ ਹੀ ਸਦਕਾ ਹੋ ਸਕਦਾ ਨੇ। ਵੱਡੀਆਂ ਤੋਂ ਵੱਡੀਆਂ ਯੂਨੀਵਰਸਿਟੀਆਂ, ਕਿਸੇ ਦੇ ਵਿੱਚ ਹਰ ਸਾਲ ਇਹੋ ਜਿਹੀ ਕਾਨਫਰੰਸ ਨਹੀਂ ਜੇ ਹੁੰਦੀ। ਤੇ ਇਹ ਚੌਥੀ ਜਿਹੜੇ ਸਾਡਾ ਸੰਮੇਲਨ ਹੈ, ਸਰੀ ਸਿਟੀ ਹਾਲ ਵਿੱਚ ਹੋਊਗਾ, ਕਿਉਂਕਿ ਉਹ ਜਗ੍ਹਾ ਵਧੀਆ ਹੈਗੀ ਆ।
ਅੱਛਾ, ਸਰੀ ਸਿਟੀ ਹਾਲ ਦੇ ਵਿੱਚ।
ਹਾਂ, ਸਰੀ ਸਿਟੀ ਹਾਲ, ਹਾਂ, ਸਰੀ ਸਿਟੀ ਹਾਲ ਦੇ ਵਿੱਚ ਹੋਵੇਗਾ, ਕਿਉਂਕਿ ਆਮ ਤੌਰ ਤੇ ਪਬਲਿਕ ਦੇ ਵਿੱਚ, ਕਿਉਂਕਿ ਉਹ ਇਹੋ ਜਿਹੀ ਜਗ੍ਹਾ ਹੈਗੀ ਜਿੱਥੇ ਸ਼ਹਿਰ ਦੀ ਮੈਂ ਕਹਿੰਦਾ ਟੌਪ ਜਗ੍ਹਾ ਜੀ।
ਮੈਂ ਨਾਲ ਦੀ ਨਾਲ ਫਲਾਇਰ ਵੀ ਦਿਖਾਈ ਚੱਲਦਾ। ਹਾਂਜੀ ਜੀ ਜੀ,
ਸੋ ਉਹ 20 ਤੇ 21 ਸਤੰਬਰ ਨੂੰ ਹੋਵੇਗਾ ਤੇ ਪ੍ਰੋਗਰਾਮ ਸਵੇਰ ਨੂੰ 7 ਵਜੇ ਬ੍ਰੇਕਫਾਸਟ ਦੇ ਨਾਲ ਸ਼ੁਰੂ ਹੋ ਜਾਂਦੇ ਨੇ ਦੋਨੇ ਦਿਨ, ਤੇ ਬ੍ਰੇਕਫਾਸਟ, ਲੰਚ ਤੇ ਸੈਚਰਡੇ ਦਾ ਡਿਨਰ ਵੀ ਹੈਗਾ, ਫਿਰ ਸੈਚਰਡੇ ਦੇ ਡਿਨਰ ਤੇ ਵੀ ਹੋਣਗੇ। ਸੋ ਪ੍ਰੋਗਰਾਮ ਜਿਹੜਾ ਬਿਜ਼ੀ ਰਹਿੰਦਾ ਜੀ, 7 ਤੋਂ ਚੱਲ ਕੇ 5 ਵਜੇ ਫਿਨਿਸ਼ ਹੁੰਦਾ ਹਰ ਰੋਜ਼। ਤੇ ਉਹਦੇ ਵਿੱਚ ਸਾਡੀ ਐਤਕੀ ਥੀਮ ਜਿਹੜੀ ਅਸੀਂ ਹਰ ਸਾਲ ਬਦਲਦੇ ਹਾਂ, ਸੋ ਐਤਕੀ ਸਾਡੀ ਜਿਹੜੀ ਥੀਮ ਹੈਗੀ ਉਹ ਰੱਖੀ ਹੋਈ ਹੈ "Honouring the past, embracing the future", ਭਾਵ ਕਿ ਆਪਣੇ ਪਿਛਲੇ ਪਿਛੋਕੜ ਨੂੰ ਯਾਦ ਰੱਖਣਾ, ਸਤਿਕਾਰ ਕਰਨਾ ਤੇ ਆਉਣ ਵਾਲਾ ਜੋ ਸਮਾਂ ਸਾਡੇ ਫਿਊਚਰ ਵਿੱਚ ਆ ਰਿਹਾ ਹੈਗਾ ਉਹਨੂੰ ਐਮਬਰੇਸ ਕਰਨਾ, ਉਹਨੂੰ ਸੰਭਾਲ ਕੇ ਰੱਖਣ ਕੇ ਉਹਦੇ ਲਈ ਹਮੇਸ਼ਾ ਉਤਸ਼ਾਹਤ ਹੋਣਾ।
ਵਾਹ।
ਇਹ ਸਾਡੇ ਮੇਨ ਥੀਮ ਹੈ, ਜਿਹਦੇ ਵਿੱਚ ਬੁਲਾਰੇ ਵੀ ਫਿਊਚਰ ਦੇ ਉੱਤੇ ਵੀ ਸਾਡੇ ਅਸੀਂ ਕਿੱਥੇ ਜਾ ਰਹੇ ਹਾਂ, ਸਿੱਖੀ ਕਿੱਥੇ ਜਾ ਰਹੀ ਆ, ਜਾਂ ਫਿਰ ਵਿੱਦਿਆ ਜਿਹੜੀ ਹੈਗੀ ਆ ਇਹਨੂੰ ਕਿਹੜੇ ਘੇਰੇ ਦੇ ਵਿੱਚ ਘਿਰੀ ਹੋਈ ਆ ਤੇ ਇਹਨੂੰ ਆਪਾਂ ਬਾਹਰ ਕਿੱਦਾਂ ਕੱਢਣਾ ਤੇ ਕਿਸ ਲੈਵਲ ਦੇ ਉੱਤੇ ਸਿੱਖ ਕਮਿਊਨਿਟੀ ਆਪਣੇ ਆਪ ਨੂੰ ਬੁਲੰਦੀਆਂ ਤੇ ਪਹੁੰਚਾ ਸਕਦੀ ਆ।
ਕਿਉਂਕਿ ਮੈਂ ਤੁਹਾਡੇ ਪਹਿਲੇ ਤਿੰਨੇ ਸਮਿਟ ਜਿਹੜੇ ਹੋਏ ਨੇ ਉਹਨਾਂ ਨੂੰ ਬੜਾ ਨੇੜਿਓਂ ਤੱਕਿਆ ਹੈ, ਔਰ ਜਿਹੜੇ ਵਰਲਡ ਲੈਵਲ ਦੇ ਵਿਦਵਾਨ ਤੁਸੀਂ ਬੁਲਾਉਂਦੇ ਹੋ, ਮੇਰਾ ਖਿਆਲ ਸਾਲ ਭਰ ਤਾਂ ਤੁਹਾਨੂੰ ਵਿਦਵਾਨ ਲੱਭਣ ਤੇ ਲੱਗ ਜਾਂਦਾ ਹੋਣਾ
ਕੁਲਦੀਪ ਸਿੰਘ ਜੀ, ਜਦਣ ਸਮਿਟ ਫਿਨਿਸ਼ ਹੁੰਦੀ ਹੈ, ਦੂਸਰੇ ਦਿਨ ਤੋਂ ਅਗਲੀ ਸਮਿਟ ਦੀ ਤਿਆਰੀ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਅਗਾਂਹ ਸੋਚ ਵਾਸਤੇ ਜਿਹੜੇ ਸੱਜਣ ਨਾਲ ਜੁੜੇ ਹੋਏ ਨੇ ਉਹਨਾਂ ਦੀ ਜ਼ਿੰਮੇਵਾਰੀਆਂ ਲੱਗ ਜਾਂਦੀਆਂ ਨੇ।
ਜੀ।
ਸੋ I think ਹੁਣ ਹਰ ਹਫਤੇ ਮੀਟਿੰਗ ਚੱਲਦੀ ਉਹਦੇ ਬਾਰੇ, ਐਵਰੀ ਫਰਾਈਡੇ ਅਸੀਂ ਮੀਟ ਕਰਦੇ ਹਾਂ, ਉਹਦੀ ਪ੍ਰੋਗਰੈਸ ਕੀ ਹੈ। ਤੁਸੀਂ ਅੰਦਾਜ਼ਾ ਲਾਓ ਵੀ ਸਾਲ ਭਰ ਲੱਗ ਜਾਂਦਾ ਹੈ ਲੱਭਣ ਵਾਸਤੇ ਯੋਗ ਖੋਜਾਰਥੀਆਂ ਨੂੰ ਤੇ ਉਹਨਾਂ ਦੇ ਜਿਹੜੇ ਰਿਸਰਚ ਦਾ ਕੇਂਦਰ ਬਿੰਦੂ ਕੀ ਹੈ ਉਹ ਲੱਭਣਾ ਪੈਂਦਾ ਜੇ, ਕਿਉਂਕਿ ਕੀ ਉਹ ਨਵੀਂ ਕੋਈ ਰਿਸਰਚ ਪੇਸ਼ ਕਰ ਰਹੇ ਨੇ ਜਾਂ ਕੋਈ ਪੁਰਾਣੀਆਂ ਆਪਣੀ ਕੱਟ ਐਂਡ ਪੇਸਟ ਵਾਲਾ ਕੰਮ, ਉਹ ਸਾਡੇ ਪਸੰਦ ਨਹੀਂ ਹੈਗਾ, ਸੱਚੀ ਗੱਲ ਹੈ।
ਹੂੰ ਹੂੰ
ਐਤਕੀ ਵੀ ਕਾਫੀ ਐਬਸਟ੍ਰੈਕਟਸ ਆਈਆਂ ਹੋਈਆਂ ਸਨ ਵੀ ਹੱਦ ਐਕਚੁਅਲੀ, ਜਿਹਨਾਂ ਚੋਂ ਸਾਨੂੰ ਚੁਣਨੇ ਸੀ, ਦੋ ਕੀ ਨੋਟ ਚੁਣਨੇ ਸੀ ਤੇ 8 ਚੁਣਨੇ ਸੀਗੇ ਜਿਹੜੇ ਬੁਲਾਰੇ ਉਹਨਾਂ ਦੇ ਵਿੱਚੋਂ।
ਅੱਛਾ।
ਤੇ ਸੋ ਦੋ ਕੀਨੋਟ ਦੇ ਵਿੱਚ ਜਿਹੜਾ ਆ ਰਹੇ ਨੇ, ਉਹਦੇ ਵਿੱਚ ਮੈਂਟਲ ਹੈਲਥ ਦੇ ਉੱਤੇ ਜਾਂ ਬੀਬੀਆਂ ਨੂੰ, ਮੈਂ ਕਹਿ ਸਕਦਾ ਇਹਨਾਂ ਦੇਸ਼ਾਂ ਵਿੱਚ ਵੀ ਪ੍ਰੋਫੈਸ਼ਨਲ ਖਿੱਤਿਆਂ ਵਿੱਚ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਉਹਦੇ ਤੇ ਡਾਕਟਰ ਆਹਲੂਵਾਲੀਆ ਆਪਣੇ ਨਿਊ ਜਰਸੀ ਯੂਨੀਵਰਸਿਟੀ ਤੋਂ ਨੇ, ਸਾਈਕੋਲੋਜਿਸਟ ਦੀ ਸਾਈਕੋਲੋਜੀ ਦੇ ਪ੍ਰੋਫੈਸਰ ਹੈ।
ਓਕੇ,
ਸੋ ਕੀ ਨੋਟ ਹੋਣਗੇ ਪਹਿਲੇ ਦਿਨ ਨੂੰ ਸਾਡਾ ਇਸ ਪੱਖ ਦੇ ਉੱਤੋਂ ਇਸ ਚੀਜ਼ ਨੂੰ ਐਡਰੈਸ ਕਰਨੇ। ਬਹੁਤ ਵਧੀਆ ਲਿਖਾਰੀ ਵੀ ਨੇ, ਉਹਨਾਂ ਦੀ ਕਿਤਾਬ ਇੱਕ ਹੈ ਟੇਕਿੰਗ ਐਕਸ਼ਨ। ਕਿਤੇ ਜਿਹੜੇ ਮੇਰੇ ਦਰਸ਼ਕ ਦੇਖਦੇ ਨੇ, ਜੇ ਕਿਤੇ ਟਾਈਮ ਮਿਲੇ, ਟੇਕਿੰਗ ਐਕਸ਼ਨ ਪੜ੍ਹਨਾ ਕਿਤੇ ਖੋਜਾ, ਕਿਉਂਕਿ ਕਿਸ ਲੈਵਲ ਦੇ ਉੱਤੇ ਹਰ ਪੱਖ ਨੂੰ ਉਹ ਕਵਰ ਕਰਦੀ ਹੈ।
ਟੇਕਿੰਗ ਐਕਸ਼ਨ। ਹੂੰ ਹੂੰ ਹੂੰ
I think psychology point of View ਦੇ ਉੱਤੇ ਕਿ ਇਨਸਾਨ ਆਪਣੀ ਜ਼ਿੰਦਗੀ ਨੂੰ ਬਿਹਤਰ ਕਿਸ ਤਰ੍ਹਾਂ ਚਾਰ ਤਰੀਕਿਆਂ ਦੇ ਨਾਲ ਬਣਾ ਸਕਦਾ। ਉਹਨੇ ਬੜਾ ਵਧੀਆ ਕਿਤਾਬ ਹੈ ਉਹਦੀ। ਚਲੋ ਇਹ ਮੈਂ ਪ੍ਰਮੋਸ਼ਨ ਦੀ ਕਿਤਾਬ ਦੀ ਤੇ ਕੁਦਰਤੀ ਗੱਲ ਆ ਗਈ। ਦੂਸਰੇ ਦਿਨ ਦਾ ਜਿਹੜਾ ਸਾਡਾ ਟੌਪਿਕ ਹੋਏਗਾ ਕੀ ਨੋਟ ਦਾ, ਉਹ ਹੈਗਾ ਜੀ ਆਰਟੀਫੀਸ਼ੀਅਲ ਇੰਟੈਲੀਜੈਂਸ।
ਓਕੇ, AI ਤਾਂ ਅੱਜ ਕੱਲ੍ਹ ਬੜਾ ਯੁੱਗ ਹੋ ਗਿਆ।
ਦੇਖੋ ਜੀ, ਇਹ ਕਰ ਚੁੱਕੇ ਆ। ਮੈਂ ਤਾਂ ਹੁਣ ਜਿੰਨੇ ਕੁ ਤੁਸੀਂ ਬੱਚੇ ਸੁਣਦੇ ਹੋਣਗੇ, ਜੇ ਨੌਜਵਾਨ ਸੁਣਦੇ ਹੈਗੇ ਆ, ਤੁਸੀਂ ਕੰਪਿਊਟਰ ਸਾਇੰਸ ਦੀਆਂ ਡਿਗਰੀਆਂ ਕਰਨੀਆਂ ਛੱਡ ਦਿਓ। ਮੈਂ ਸੱਚੀ ਗੱਲ ਹੈ, ਮਾਫ ਕਰਨਾ, ਮੈਂ ਕਿਉਂ ਕਹਿ ਰਿਹਾ, ਇਹਦੀ ਵੈਲਿਊ ਕੋਈ ਨਹੀਂ ਰਹਿਣੀ ਤੁਹਾਡੀ।
ਹੂੰ
ਤੁਸੀਂ ਐਂਟਰੀ ਜੌਬਾਂ ਲਈ ਤਿਆਰ ਹੁੰਦੇ ਸੀ ਬੀਐਸਸੀ ਕਰਕੇ ਕੰਪਿਊਟਰ ਸਾਇੰਸ ਦੇ ਵਿੱਚ। ਨਹੀਂ ਨਹੀਂ ਨਹੀਂ, ਹੁਣ ਤੁਸੀਂ ਵੱਖਰਾ ਕਿੱਤਾ ਲੱਭੋ ਵੀ ਤੁਸੀਂ ਮੈਨੇਜਰੀਅਲ ਸਾਈਡ ਤੇ ਕਿੱਦਾਂ ਪਹੁੰਚਣਾ ਜੇ। ਨਵੀਆਂ ਜੌਬਾਂ ਜਿਹੜੀਆਂ ਸੀ, ਐਂਟਰੀ ਜੌਬਾਂ ਤੁਹਾਡੀਆਂ ਖਤਮ ਕਰ ਦਿੱਤੀਆਂ AI ਨੇ,
ਹੂੰ
ਕਿਉਂਕਿ ਹੁਣ ਤੁਸੀਂ Amazon ਵੱਲ ਦੇਖ ਲਓ, ਮਾਈਕਰੋਸਾਫਟ ਵੱਲ ਦੇਖ ਲਓ, Google ਵੱਲ ਦੇਖ ਲਓ, ਹਜ਼ਾਰਾਂ ਦੇ ਵਿੱਚ ਬੰਦੇ ਲੇ ਆਫ ਕਰ ਦਿੱਤੇ ਨੇ ਡਿਵੈਲਪਰ ਉਹਨਾਂ ਨੇ।
ਬਿਲਕੁਲ।
ਉਹ ਕਾਰਨ ਉਹਨਾਂ ਦਾ ਡਿਵੈਲਪਰ ਲੇ ਆਫ ਕਰਨ ਦਾ ਇਹੋ ਹੀ ਆ ਕਿ ਅੱਜ ਜਿਹੜੀ AI ਆ, ਉਹ ਤੁਹਾਨੂੰ ਇੰਨੀ ਸਹਾਈ ਹੋ ਗਈ ਆ, 100% ਹੀ ਸਹੀ ਨਹੀਂ, ਪਰ ਉਹਨੂੰ ਜਿਹੜਾ ਐਨਾਲਿਸਟ ਆ, ਉਹੋ ਹੀ ਉਹਨੂੰ ਖੋਜੇਗਾ, ਉਹੀ ਉਹਦੇ ਵਿੱਚੋਂ ਕੁਝ ਕੱਢੇਗਾ। ਇਸ ਕਰਕੇ ਜਿਹੜੀ ਪੜ੍ਹਾਈ ਸਾਡੀ ਆ, ਅਸੀਂ ਕਰਾਉਂਦੇ, ਕੁਝ ਡਿਪਲੋਮੇਸ ਕਰਾਉਂਦੇ ਆ, ਅਸੀਂ ਉਹਦੇ ਐਨਾਲਿਟੀਕਲ ਐਸਪੈਕਟ ਨੂੰ ਦੇਖ ਕੇ ਪੜ੍ਹਾਉਂਦੇ ਆ, ਤਾਂ ਜੋ ਬੰਦੇ ਜਿਹੜੇ ਆ ਸੁਪਰਵਾਈਜ਼ਰੀ ਜੌਬ ਤੇ ਪਹੁੰਚਣ, ਉਹਨੂੰ ਵੇਖਣ ਤੇ ਅੱਗੇ ਚਲਾਉਣ। ਆਹ ਜੌਬਾਂ ਆਉਣਗੀਆਂ, ਐਂਟਰੀ ਲੈਵਲ ਜੌਬਾਂ ਤੁਹਾਡੀਆਂ ਕੰਪਿਊਟਰ ਸਾਇੰਸ ਤੇ ਖਤਮ ਨੇ। ਸੋ ਐਂਟਰੀ ਲੈਵਲ ਐਂਡ ਇਵਨ ਦੂਜੀਆਂ ਜੌਬਾਂ ਵੀ ਐਂਟਰੀ ਲੈਵਲ ਤੇ ਕਈਆਂ ਦਾ ਫਰਕ ਪੈ ਗਿਆ। ਦਫ਼ਤਰੀ ਜੌਬਾਂ ਤੇ ਲਾ ਲਓ। ਐਡਮਿਨ
ਸੋ ਇਹਦਾ ਮਤਲਬ ਵੀ ਆਰਟੀਫੀਸ਼ੀਅਲ ਇੰਟੈਲੀਜੈਂਸੀ ਦੇ ਉੱਤੇ ਸੈਕੰਡ ਡੇ ਹੈ ਜਿਹੜਾ ਉਹ ਕੀਨੋਟ ਉਹਦੇ ਉੱਤੇ।
ਕੀਨੋਟ, ਹਾਂਜੀ, ਕੀਨੋਟ ਉੱਤੇ ਡਾਕਟਰ ਹਰਜਿੰਦਰ ਸਿੰਘ ਹੋਏਗਾ, ਜਿਹਨੇ ਪ੍ਰੋਫੈਸਰ ਰਹਿ ਚੁੱਕੇ ਨੇ ਯਾਰਕ ਯੂਨੀਵਰਸਿਟੀ ਟੋਰਾਂਟੋ ਦੇ ਵਿੱਚ ਤੇ ਆਪਣੀਆਂ ਕੰਪਨੀਆਂ ਚਲਾਉਂਦੇ ਨੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੀਆਂ, ਜਿਹਨੇ ਅੱਜ ਤੋਂ 27 ਸਾਲ ਪਹਿਲਾਂ ਆਪਣੀ ਆਰਟੀਫਿਸ਼ੀਅਲ ਕੰਪਨੀ ਸ਼ੁਰੂ ਕੀਤੀ ਸੀ, ਜਦ ਸੁਪਨਾ ਵੀ ਨਹੀਂ ਸੀ ਲੋਕੀ ਲੈਂਦੇ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਹੁੰਦੀ ਕੀ ਹੈ।
27 ਸਾਲ ਪਹਿਲਾਂ।
ਤੇ ਅੱਜ ਕੱਲ੍ਹ ਉਹ ਆਪਣੀ ਚੌਥੀ ਕੰਪਨੀ ਕਰ ਰਿਹਾ, ਤੀਜੀ ਕੰਪਨੀ ਉਹਦੀ ਵਿਕੀ ਸੀਗੀ ਮਾਈਕਰੋਸਾਫਟ ਨੂੰ। ਸੋ ਜ਼ਿਆਦਾ ਆਰਟੀਫਿਸ਼ੀਅਲ ਇੰਟੈਲੀਜੈਂਸ ਅਨਾਉਂਸ ਹੋ ਰਹੀ ਸੀ, ਉਦੋਂ ਮਾਈਕਰੋਸਾਫਟ ਦਾ ਉਹ ਵਾਈਸ ਪ੍ਰੈਜ਼ੀਡੈਂਟ ਸੀ ਆਰਟੀਫਿਸ਼ੀਅਲ ਇੰਟੈਲੀਜੈਂਸ ਸਾਈਡ ਦੇ ਉੱਤੋਂ, ਉਹਨੂੰ ਛੱਡ ਕੇ ਫਿਰ ਆਪਣੀ ਚੌਥੀ ਕੰਪਨੀ ਫਿਰ ਸਟਾਰਟ ਕਰ ਰਹੇ ਨੇ।
ਵਾਹ ਜੀ ਵਾਹ। ਇਹਦੇ ਵਿੱਚ ਹੋਰ ਲਗਾਤਾਰ, ਕਿਉਂਕਿ 2 ਦਿਨ ਸਵੇਰੇ 7 ਵਜੇ ਬ੍ਰੈਕਫਾਸਟ ਤੋਂ ਲੈ ਕੇ ਸ਼ਾਮ ਤੱਕ 5 ਵਜੇ ਤੱਕ ਇਹ ਪ੍ਰੋਗਰਾਮ ਚੱਲਦੇ ਨੇ। ਸਿਟੀ ਹਾਲ ਸਰੀ ਦੇ ਵਿੱਚ, ਜਿੱਥੇ ਪਹਿਲਾਂ ਆਡੀਟੋਰੀਅਮ ਮਿਲਿਆ ਸੀ, ਉਸੇ ਥਾਂ ਤੇ ਜਾਂ ਉਸੇ ਥਾਂ ਤੇ?
ਹਾਂ, ਬਿਲਕੁਲ ਜੀ, ਉੱਥੇ ਆਪਣਾ ਓਪਨਿੰਗ ਵੀ ਆਪਣੀ ਇੰਸਟੀਚਿਊਟ ਦੀ ਉੱਥੋਂ ਕੀਤੀ ਗਈ ਸੀ।
ਓਕੇ, ਇਹਦੇ ਵਿੱਚ ਟੌਪਿਕ ਕੀ ਕੀ ਰੱਖੇ ਨੇ ਤੁਸੀਂ ਐਤਕੀ?
ਹਾਂਜੀ, ਪਹਿਲਾ ਦਿਨ ਦੇ ਵਿੱਚ ਜਿਹੜਾ ਸਪੀਕਰ ਮੇਨ ਹੋਣਗੇ, ਇੱਕ ਤਾਂ ਮਹਾਰਾਜਾ ਰਣਜੀਤ ਸਿੰਘ ਦੇ ruler of Punjab India ਦਾ, ਉਹਦੀ ਹਿਸਟਰੀ ਦੇ ਉੱਤੇ ਪਾਕਿਸਤਾਨ ਦੇ ਉੱਤੋਂ ਸਾਡੇ ਕੋਲ ਆ ਰਹੇ ਨੇ ਅੰਜਮ ਜਵੇਦ, ਜਿਹੜੇ ਡਾਇਰੈਕਟਰ ਹੈਗੇ ਨੇ ਆਰਕੀਓਲੋਜੀ ਦੇ ਮਿਊਜ਼ੀਅਮ।
ਜੀ? ਓਕੇ, ਪ੍ਰੋਫੈਸਰ ਅੰਜਮ ਜੋ ਹੈ, ਬਹੁਤ ਆਲਾ ਸ਼ਖਸੀਅਤ ਹੈ ਜੀ।
ਓਕੇ, ਸੋ ਬਿਲਕੁਲ ਜੀ, ਬਿਲਕੁਲ, ਹਾਂ, ਬਿਲਕੁਲ, ਉਹ ਉੱਥੇ ਉਹਦੇ ਲਈ ਪਹੁੰਚ ਰਹੇ ਨੇ। ਤੇ ਦੂਸਰਾ ਜਿਹੜਾ ਬੁਲਾਰਾ ਸਾਡੇ ਕੀ ਬੋਲੇਗਾ, ਉਹ ਹੈਗੀ ਆ ਡਾਇਰੈਕਟਰ ਐਕੁਇਟੀ ਤੇ ਇਨਕਲੂਜਨ ਕੈਨੇਡੀਅਨ ਮੈਂਟਲ ਹੈਲਥ ਬਾਰੇ, ਰੋਜ਼ਲੀਨ ਧਾਲੀਵਾਲ ਹੈ ਕੁੜੀ, ਲੜਕੀ ਦਾ ਨਾਂ। ਸੋ ਹਾਂਜੀ, ਸੋ ਉਹ ਇੱਥੋਂ ਫਿਰ ਆਪਣੇ ਸਾਈਮਨ ਫਰੇਜ਼ਰ ਯੂਨੀਵਰਸਿਟੀ ਤੋਂ ਨੇ।
ਓਕੇ, SFU ਤੋਂ।
ਹਾਂਜੀ, SFU ਤੋਂ ਨੇ। ਉਹ ਕਵਰ ਕਰਨਗੇ ਐਕੁਇਟੀ ਤੇ ਇਨਕਲੂਜਨ ਤੇ ਫੈਮਿਨਿਸਟ ਸਕਾਲਰਸ਼ਿਪ ਤੇ ਸਿੱਖ ਫੇਥ ਦਾ ਕੰਪੈਟੀਬਿਲਟੀ ਕਿੱਥੇ ਆ।
ਵਾਹ,
ਹਾਂਜੀ, ਸੋ ਉਹਦੇ ਸਬਜੈਕਟ ਤੇ ਜਾਣਗੇ। ਇਸੇ ਤਰ੍ਹਾਂ ਅਗਲਾ ਜਿਹੜਾ ਬੁਲਾਰਾ ਹੋਏਗਾ ਸਾਡੇ ਕੋਲ ਡਾਕਟਰ ਰਣਵੀਰ ਕੌਰ ਬਨਵੈਤ ਹੈਗੀ ਆ। ਤੁਹਾਡੀ ਆਪਣੀ ਰეკਮੈਂਡੇਸ਼ਨ ਵੀ ਸੀ ਪਿਛਲੀ ਵਾਰ।
ਬਹੁਤ
ਉਹ ਵਿਚਾਰੀ ਬੱਚੀ ਬਹੁਤ ਵਧੀਆ।
ਬੜੀ ਸਿਆਣੀ ਬੱਚੀ ਹੈ ਬਈ, ਵਾਕਈ ਬਹੁਤ ਇੰਟੈਲੀਜੈਂਟ ਬੱਚੀ ਹੈ, ਬੜੀ ਮਿਹਨਤ ਕੀਤੀ ਉਸ ਬੱਚੀ ਨੇ।
ਹਾਂਜੀ।
ਸੋ ਐਤਕੀ ਉਹ ਵੀ ਆ ਰਹੇ ਆ।
ਐਤਕੀ ਉਹਦੇ ਵਾਸਤੇ ਇੱਕ ਸਬਜੈਕਟ ਹੈਗਾ ਰਿਲੇਸ਼ਨਸ਼ਿਪ ਪੋਲਿਟਿਕਸ ਐਕਚੁਅਲੀ ਐਥਿਕਸ, ਜਿਹੜੇ ਸਿੱਖੀ ਦੇ ਵਿੱਚ ਐਥਿਕਸ ਦੀ ਕੀ ਵੈਲਿਊ ਹੈ। ਯਾ, ਸੋ ਉਸ ਪੱਖ ਦੇ ਉੱਤੋਂ ਉਹਦੀ ਖੋਜ ਹੈ ਤੇ ਉਹਦੇ ਤੇ ਉਹ ਬੋਲਣਗੇ।
ਬਹੁਤ ਵਧੀਆ ਸਿਆਣੇ ਡਾਕਟਰ ਰਣਵੀਰ ਕੌਰ ਬਨਵੈਤ। ਮੈਂ ਕਿਹਾ ਸਾਊਥ ਫਰੇਜ਼ਰ ਯੂਨੀਵਰਸਿਟੀ ਦੇ ਵਿੱਚ ਉੱਥੇ ਨਹੀਂ, ਉੱਥੇ ਫਰੇਜ਼ਰ ਵੈਲੀ ਯੂਨੀਵਰਸਿਟੀ, ਉਹ ਉਸ ਯੂਨੀਵਰਸਿਟੀ ਦੇ ਪ੍ਰੋਫੈਸਰ ਵੀ ਨੇ, ਬਹੁਤ ਵਧੀਆ ਪੜ੍ਹਾਉਂਦੇ।
ਹਾਂਜੀ ਹਾਂਜੀ, ਫਰੇਜ਼ਰ ਵੈਲੀ, ਹਾਂਜੀ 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 ਹਾਂਜੀ।
ਹਾਂਜੀ,
ਤੇ ਉਹ ਦੂਸਰੇ ਤੇ ਫਿਰ ਉਹਦੇ ਨਾਲ ਜਿਹੜੇ ਪੈਨਲਸ ਹੋਣਗੇ ਜੀ, ਸਾਡੇ ਪੈਨਲ ਡਿਸਕਸ਼ਨਸ ਹੋਏਗੀ। ਪਹਿਲਾਂ AI ਦੇ ਉੱਤੇ ਹੀ ਪੈਨਲ ਹੋਏਗਾ, ਕਿਉਂਕਿ ਨਾਲ ਬੁਲਾਰੇ ਤੋਂ ਬੋਲਣ ਤੋਂ ਬਾਅਦ ਨਾ ਫਿਰ ਸਾਡੇ ਕੋਲ ਪੈਨਲਿਸਟ ਪਿਕਅਪ ਕੀਤੇ ਹੋਏ ਨੇ ਜਿਹੜੇ ਆਪੋ ਆਪਣੇ ਵੱਖਰੇ ਖਿੱਤਿਆਂ ਦੇ ਵਿੱਚ ਮਾਹਰ ਨੇ AI ਦੇ।
ਓਕੇ
ਸੋ ਉਹ 1.5 ਘੰਟੇ ਦਾ ਪੈਨਲ ਹੋਏਗਾ, ਉਹਦੇ ਵਿੱਚੋਂ ਹੋਰ ਵੀ ਤੁਸੀਂ ਆਪਾਂ ਗੇਨ ਕਰਾਂਗੇ।
ਓਕੇ।
ਸਿੱਖ ਸਕਾਲਰਸ ਨੂੰ ਇੰਪਾਵਰ ਕਿਸ ਤਰ੍ਹਾਂ ਕਰਨਾ ਜਾਂ ਮੈਂਟਰਸ਼ਿਪ ਕਿਸ ਤਰ੍ਹਾਂ ਕਰਨੀ ਹੈ ਲਾਈਫ ਦੇ ਵਿੱਚ, ਇਹ ਪੈਨਲ ਐਕਚੁਅਲੀ ਮੈਂਟਰਸ਼ਿਪ ਤੇ ਹੋਏਗਾ। ਇਹਦੇ ਤੇ ਬੁਲਾਰੇ ਸਾਡੇ ਆਲਰੇਡੀ ਲਾਈਨ ਅਪ ਕੀਤੇ ਹੋਏ ਨੇ ਜਾਂ ਤੇ ਪੈਨਲਿਸਟ ਵੀ ਲਾਈਨ ਅਪ ਕੀਤੇ ਹੋਏ ਨੇ। ਅਗਲੇ ਦਿਨ ਤੇ ਜਦ ਅਸੀਂ ਕੀ ਨੋਟ ਤੇ ਪਹੁੰਚਦੇ ਹਾਂ, ਉਹ ਦੱਸ ਹੀ ਚੁੱਕਾ ਮੈਂ, ਹਰਜਿੰਦਰ ਸਿੰਘ ਹੋਏਗਾ ਕੀ ਨੋਟ ਜਿਹੜਾ, ਜਿਹਦੇ ਤੇ ਫਿਊਚਰ ਆਫ ਐਜੂਕੇਸ਼ਨ ਤੇ ਸਾਡੇ ਕੰਮ ਤੇ ਕੀ ਪ੍ਰਭਾਵ ਪੈ ਰਿਹਾ AI ਦਾ। ਸੋ ਇਹਦੇ ਤੇ ਉਹਦੀ ਬਿਗੇਸਟ ਖੋਜ ਹੋਏਗੀ, ਸੋ ਉਹ ਤੇ ਪ੍ਰੈਜ਼ੈਂਟ ਕਰਨਗੇ। ਸਿੱਖ ਹਿਸਟਰੀ ਤੇ ਗੁਰਦੁਆਰਾ ਪਾਕਿਸਤਾਨ ਦੇ ਵਿੱਚੋਂ ਫਿਰ ਸਾਡੇ ਕੋਲ ਭੁਪਿੰਦਰ ਸਿੰਘ ਜੀ ਆ ਰਹੇ ਨੇ। ਭੁਪਿੰਦਰ ਸਿੰਘ ਦੀ ਬਹੁਤ ਵੱਡੀ ਖੋਜ ਆ ਉਹਦੇ।
ਭੁਪਿੰਦਰ ਸਿੰਘ ਪਾਕਿਸਤਾਨ ਤੋਂ।
ਹਾਂਜੀ, ਪਾਕਿਸਤਾਨ।
ਓਕੇ
ਹਾਂਜੀ, ਤੇ ਇਹਦੇ ਕੋਲ ਕਾਫੀ ਪੁਰਾਣਾ ਆਰਕਾਈਵ ਮਟੀਰੀਅਲ ਵੀ ਜ਼ਿਆਦਾ, ਜਿਹੜਾ ਕਈ ਕਈ ਆਰਕਾਈਵਸ ਦੇ ਵਿੱਚ ਵੀ ਨਹੀਂ ਅਵੇਲੇਬਲ ਹੈਗਾ। ਤਾਂ ਅਸੀਂ ਇਹਦੇ ਕੋਲੋਂ ਕਾਫੀ ਦੇਰ ਤੋਂ ਇਹਦੇ ਨਾਲ ਵਰਕਆਊਟ ਕਰ ਰਹੇ ਹੈਗੇ ਹਾਂ। ਸੋ ਉਹ ਉੱਥੋਂ ਉਹ ਆਉਣਗੇ।
ਓਕੇ,
ਤੇ ਸਿੱਖ ਪੰਜਾਬੀ ਅਮਰੀਕਨ ਡਾਇਸਪੋਰਿਕ ਇਮੈਜੀਨੇਸ਼ਨ ਦੇ ਮੈਮਰੀ ਦੇ ਵਿੱਚ ਕਿਰਨ ਕੌਰ ਹੈਗੀ ਆ, ਇਹ ਯੂਨੀਵਰਸਿਟੀ ਆਫ ਕੈਲੀਫੋਰਨੀਆ ਤੋਂ ਸੈਂਟਾ ਬਾਰਬਰਾ ਤੋਂ ਆ ਰਹੀ ਹੈ।
ਓਕੇ।
ਸੋ
ਭੁਪਿੰਦਰ ਸਿੰਘ, ਪ੍ਰੋਫੈਸਰ ਕਲਿਆਣ ਸਿੰਘ ਉਹਨਾਂ ਦੇ ਪਰਿਵਾਰ ਚੋਂ, ਕਿਉਂਕਿ ਉਹੀ ਪਰਿਵਾਰ ਹੈ ਜਿਹੜਾ ਬਹੁਤ ਪੜ੍ਹਿਆ ਲਿਖਿਆ ਪਰਿਵਾਰ ਹੈ। ਉਹਨਾਂ ਦੀ ਭੈਣ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਵੀ ਉਸੇ ਪਰਿਵਾਰ ਦੇ।
ਬਿਲਕੁਲ ਜੀ, ਉਹਨਾਂ ਨਾਲ ਹੀ ਸੰਬੰਧਿਤ ਨੇ।
ਓਕੇ ਜੀ।
ਹਾਂਜੀ, ਉਹਨਾਂ ਨਾਲ ਹੀ ਸੰਬੰਧਿਤ ਨੇ। ਸੋ ਇਸੇ ਤਰ੍ਹਾਂ ਜਿਹੜੇ ਸਾਡੇ ਮੈਂਟਲ ਹੈਲਥ ਤੇ ਫਿਰ ਪੈਨਲਸ ਵਗੈਰਾ ਹੋਣਗੇ, ਜਿਹਦੇ ਵਿੱਚ ਸਾਡੇ ਕੋਲ UBC ਦੇ ਪ੍ਰੋਫੈਸਰ ਹੈਗੇ ਨੇ, ਆਪਣੇ ਸਾਈਮਨ ਫਰੇਜ਼ਰ ਤੋਂ ਹੈਗੇ ਆ, ਇੱਕ ਡਾਕਟਰ ਬਲਜੀਤ ਕੌਰ ਜਿਹੜੀ ਪੰਜਾਬ ਤੋਂ ਉੱਥੇ ਹਿੱਸਾ ਲਏਗੀ, ਤੇ ਡਾਕਟਰ ਬਤਰਾ ਜੀ ਇੱਕ ਸਬਜੈਕਟ ਤੇ ਪੇਸ਼ ਕਰਨਗੇ ਆਪਣੇ ਵੀ ਇੰਟਰਨੈਸ਼ਨਲ ਸਟੂਡੈਂਟਸ ਦੀਆਂ, ਉਹ ਪੰਜਾਬ ਤੋਂ ਨੇ, ਵੀ ਇੰਟਰਨੈਸ਼ਨਲ ਸਟੂਡੈਂਟਸ ਨੂੰ ਕਿਸ ਤਰ੍ਹਾਂ ਆਪਾਂ ਮੋਲਡ ਕਰ ਸਕਦੇ ਹਾਂ ਤਾਂ ਜੋ ਵਿਦੇਸ਼ੀ ਐਜੂਕੇਸ਼ਨ ਲੈ ਕੇ ਉਹ ਆਪਣੇ ਦੇਸ਼ ਵਿੱਚ ਹੀ ਰਹਿ ਕੇ ਸਕਸੈਸਫੁਲ ਹੋ ਸਕਣ।
ਬਹੁਤ ਸੁਲਝਿਆ ਪਰਿਵਾਰ।
ਸੋ ਉਹਦੇ ਤੇ ਉਹਨਾਂ ਦੇ ਕਾਫੀ ਕਾਫੀ ਪਕੜ ਹੈਗੀ ਹੈ। ਸੋ ਲੰਬਾ ਪ੍ਰੋਗਰਾਮ, ਵਧੀਆ ਪ੍ਰੋਗਰਾਮ, ਵਧੀਆ।
ਵੱਡਾ ਕੰਮ ਹੀ ਹੈ। ਅੱਛਾ, ਤਕਰੀਬਨ ਕਿੰਨੇ ਕੁ ਕੁੱਲ ਬੁਲਾਰੇ ਹੋਣਗੇ ਜਿਹੜੇ ਇਨਵਾਈਟੀ ਤੁਸੀਂ ਬੁਲਾਏ ਨੇ ਇਸ 2 ਦਿਨਾਂ ਦੀ ਕਾਨਫਰੰਸ ਦੇ ਵਿੱਚ?
ਅੱਠ ਤਾਂ ਜਿਹੜੇ ਉਹ ਤੇ ਦੋ ਕੀਨੋਟ 10 ਹੋ ਗਏ। ਜਿਹੜੇ ਆਮ ਪੈਨਲਾਂ ਤੇ ਹੁੰਦੇ ਨੇ, ਹਰ ਪੈਨਲ ਤੇ ਤਿੰਨ ਤੋਂ ਚਾਰ ਪੈਨਲ ਹੁੰਦੇ ਨੇ। ਸੋ ਚਾਰ ਪੈਨਲ ਜੋ 16 ਤੇ 8 24, 25 ਕੁ ਜਣੇ ਹੋਣਗੇ ਜੀ।
25 ਕੁ ਜਣੇ।
ਹਾਂਜੀ,
ਇੰਨੀ ਮਿਹਨਤ ਕਰਕੇ ਤੁਸੀਂ ਇਹ ਕਮਿਊਨਿਟੀ ਨੂੰ ਏਡਾ ਵੱਡਾ ਤੋਹਫਾ, ਯਾਨੀ ਕਿ ਦੁਨੀਆ ਭਰ ਦੇ ਇੰਟੈਲੈਕਚੁਅਲ ਨੇ ਜਿਹੜੇ ਇਕੱਠੇ ਕਰਕੇ ਇੱਕ ਥਾਂ ਦੇ ਉੱਤੇ ਬਿਠਾ ਦੇਣੇ ਆ ਵੀ ਆਹ ਲਓ, ਇਹਦਾ ਲਾਹਾ ਲਓ।
ਬਿਲਕੁਲ।
ਇਹਦੇ ਵਾਸਤੇ ਐਡਮਿਸ਼ਨ ਦੇ ਲਈ ਕੀ ਕ੍ਰਾਈਟੇਰੀਆ ਹੈ? ਕੀ
ਦੇਖੋ, ਐਡਮਿਸ਼ਨ ਫੀਸ ਤਾਂ ਅਸੀਂ ਕਾਹਦੀ, ਉਹ ਫੀਸ ਵੀ ਐਡਮਿਸ਼ਨ ਵੀ ਨਹੀਂ ਕਾਹਦੀ, ਉਹ ਤਾਂ ਸਿਰਫ ਇੰਨਾ ਵੀ ਤੁਸੀਂ ਅਟੈਂਡ ਕਰੋਗੇ, $50 ਉਹਦੀ ਰੱਖੀ ਹੋਈ ਹੈ।
ਸਿਰਫ ਅਟੈਂਡ ਕਰਨਾ ਹੈ ਕਿ ਤੁਸੀਂ
ਨੋ, $50 ਤਾਂ ਲੰਚ ਨਹੀਂ ਹੁੰਦਾ। ਤੁਸੀਂ ਅਸੀਂ 2 ਦਿਨ ਅਸੀਂ ਲੰਚ ਦੇਣਾ ਤੇ 2 ਦਿਨ ਬ੍ਰੇਕਫਾਸਟ ਦੇਣਾ ਤੇ ਡਿਨਰ ਵੀ ਸ਼ਾਮ ਨੂੰ ਪ੍ਰੋਵਾਈਡ ਕਰਦੇ ਹਾਂ ਸੈਚਰਡੇ ਨੂੰ।
ਤੇ 2 ਦਿਨ ਤੁਸੀਂ ਕਹਿ ਰਹੇ ਹੋ ਕਿ
ਯਾਰ, ਉਹ ਤਾਂ ਸਗੋਂ ਆਪੋ ਖਾਣ ਵਾਲਿਆਂ ਨੂੰ ਥੋੜ੍ਹੀ ਜਿਹੀ ਚਾਹੀਦੀ ਹੈ ਕਿ ਵੀ ਮਹਿਸੂਸ ਕਰਨ, ਉਹ ਵੱਧ ਤੋਂ ਵੱਧ ਜੁਆਇਨ ਕਰਨ। $50 ਕੋਈ ਫੀਸ ਨਹੀਂ ਹੁੰਦੀ। $50 ਤਾਂ ਆਪਾਂ
ਆਹੋ ਤਾਂ ਖੈਰ ਵੈਸੇ ਹੀ ਐਂਟਰੀ ਹੈ ਵੀ ਸੋ that ਕਿ ਕਮਿਟਡ ਹੋਣ ਲੋਕ ਬਸ।
ਉਹ ਤੁਸੀਂ ਕਮਿਟਡ ਹੋ ਤਾਂ ਜੋ ਅਸੀਂ ਐਵੇਂ ਨਾ ਸੀਟ ਖਾਲੀ ਕਰਕੇ ਰੱਖ ਛੱਡੀਏ ਵੀ ਹਾਂ ਜੀ ਮੈਂ ਆਉਣਾ ਹੈਗਾ ਤਾਂ ਮੁੜ ਕੇ ਪਹੁੰਚੋ ਨਾ ਤੁਸੀਂ। ਸੋ ਇਸ
ਓਕੇ, ਕਿੰਨੇ ਕੁ ਦੀ ਕਪੈਸਿਟੀ ਹੈ?
ਅੰਦਰ ਜਿਹੜਾ ਹਾਲ ਹੈ ਜੀ, ਉਹ ਪੂਰੇ 200 ਦੀ ਕਪੈਸਿਟੀ ਦਾ ਹੈਗਾ ਸਿਟੀ ਹਾਲ ਦੇ ਅੰਦਰ, ਪਰ ਜਿਹੜੇ ਬੰਦੇ ਬਾਹਰ ਫਿਰ ਦੇਖ ਸਕਦੇ ਨੇ, ਟੀਵੀ ਤੇ ਦੇਖ ਸਕਦੇ ਨੇ, ਉੱਥੇ 100 150 ਬੰਦਾ ਬਾਹਰ ਖੜ੍ਹ ਕੇ ਵੀ ਦੇਖ ਸਕਦਾ ਹੈ। ਸੋ ਦੈਟਸ ਕੀ ਅਸੀਂ ਚਾਹਾਂਗੇ ਕਿ ਅੰਦਰਲਾ ਹਾਲ ਤਾਂ ਪੂਰਾ ਭਰਿਆ ਹੋਵੇ।
ਓਕੇ,
ਪਿਛਲੀ ਵਾਰੀ ਆਪਣੇ ਕੋਲ 350 400 ਹੋ ਗਿਆ ਸੀ, ਆਪਾਂ ਬਾਹਰ ਕੀਤਾ ਸੀਗਾ।
ਹਾਂਜੀ, ਬਹੁਤ, ਕਿਉਂਕਿ ਬਾਹਰਲੇ ਪਾਸੇ ਵੀ ਵਰਕਸ਼ਾਪ ਚੱਲ ਰਹੀਆਂ ਸੀ।
ਹਾਂ, ਚੱਲ ਰਹੇ ਹਾਂ ਜੀ, ਹਾਂਜੀ, ਬਿਲਕੁਲ ਜੀ, ਬਿਲਕੁਲ।
ਐਤਕੀ ਵਰਕਸ਼ਾਪ ਦਾ ਵੀ ਹੈ ਕੁਝ?
ਦਾ ਸਿੱਖ ਨੈਸ਼ਨਲ ਆਰਕਾਈਵਸ ਵਾਲੇ ਆਪਣਾ ਡਿਸਪਲੇ ਵੀ ਕਰਨਗੇ, ਕਿਉਂਕਿ ਉਹ ਹਿਸਟੋਰੀਕਲੀ ਕਾਫੀ ਚੀਜ਼ਾਂ ਉਹਨਾਂ ਨੇ ਡਿਜੀਟਾਈਜ਼ ਹੁਣ ਕਰ ਦਿੱਤੀਆਂ। ਇਸ ਵੇਲੇ ਉਹਨਾਂ ਦੇ ਕੋਲ ਮੇਰਾ ਖਿਆਲ 29 ਡਿਜੀਟਾਈਜ਼ਰਸ ਬੈਠ ਕਰ ਕੰਮ ਡਿਜੀਟਾਈਜ਼ਿੰਗ ਦਾ ਕਰ ਰਹੇ ਨੇ ਇਸ ਵੇਲੇ।
ਵਾਹ।
ਹਾਂਜੀ,
ਤੇ ਸੰਪਰਕ ਕਿਵੇਂ ਕੀਤਾ ਜਾਵੇ ਤੁਹਾਡੇ ਨਾਲ ਜਾਂ ਤੁਹਾਡੀ ਸੰਸਥਾ ਦੇ ਨਾਲ, ਜਿਹੜੇ ਲੋਕ ਰਜਿਸਟਰ ਕਰਨਾ ਚਾਹੁੰਦੇ ਆ? ਮੈਂ ਇੱਕ ਵਾਰੀ ਸਲਾਈਡ ਵੀ ਦਿਖਾ ਦੇਣਾ, ਥੋੜ੍ਹਾ ਜਿਹਾ ਦੱਸ ਦਿਓ ਜਿਨ੍ਹਾਂ ਨੇ ਸੰਪਰਕ ਕਰਨਾ ਜਾਂ ਰੈਜ਼ਰਵੇਸ਼ਨ ਕਰਨੀ ਹੈ, ਕਿੱਥੇ ਕਰਨਾ?
ਵੈਬਸਾਈਟ ਤੇ ਜਾਣ ਜੀ, gurunanakinstitute.ca ਤੇ ਜਾਓ ਤੇ ਰਾਈਟ ਅਵੇ ਫਰੰਟ ਦੇ ਉੱਤੇ ਤੁਹਾਡੇ ਕੋਲ ਤੁਸੀਂ ਆ ਜਾਂਦਾ ਰਜਿਸਟ੍ਰੇਸ਼ਨ ਵਾਸਤੇ, ਕਲਿੱਕ ਕਰੋ ਤੇ ਰਜਿਸਟਰ ਹੋ ਜਾਓ।
ਓਕੇ
ਬਹੁਤ ਸੌਖਾ ਜਿਹਾ ਕੰਮ ਹੈ, ਬਹੁਤ ਵੱਡੀ ਗੱਲ ਨਹੀਂ।
ਓਕੇ
ਤੇ ਜੇ ਤੁਸੀਂ ਕਾਲ ਕਰਕੇ ਵੀ ਇੱਥੇ ਪਰਸਨਲੀ ਰਜਿਸਟਰ ਕਰਨਾ ਚਾਹੁੰਦੇ ਹੋ, ਫਿਰ ਸਾਡਾ ਟੈਲੀਫੋਨ ਨੰਬਰ ਹੈ 778 298 1469, 778 298 1469। ਯਾਰ, ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਦਿਵਸ ਯਾਦ ਰੱਖ ਲਿਆ ਕਰੋ ਸਾਲ ਦਾ, 1469 ਨੰਬਰ ਹੈ ਆਪਣਾ। ਸੋ ਜੇ ਕੋਈ ਮੇਰੇ ਨਾਲ ਸੰਪਰਕ ਕਰਨਾ ਚਾਹੁੰਦੇ ਹੋ ਡਾਇਰੈਕਟਲੀ, ਤੁਸੀਂ ਮੇਰੇ ਨਾਲ ਸਿੱਧਾ ਵੀ ਕਰ ਸਕਦੇ ਹੋ 604 341 2755 ਦੇ ਉੱਤੇ। ਸਾਡਾ ਈਮੇਲ ਐਡਰੈਸ ਹੈਗਾ, ਤੁਸੀਂ ਜੇ ਕਰਨਾ ਤੇ info@gurunanakinstitute.ca। Com ਤੇ ਨਾ ਜਾਇਓ, .com ਕਿਸੇ ਹੋਰ ਦਾ ਜੇ, .ca Canada ਦਾ ਹੈ। ਸੋ gurunanakinstitute.ca ਤੇ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬੜਾ ਕੀਮਤੀ ਸਮਾਂ ਕੱਢਿਆ, ਬੜੀ ਅਹਿਮ ਜਾਣਕਾਰੀ ਦਿੱਤੀ ਹੈ।
ਧੰਨਵਾਦ ਜੀ।
ਸਾਡਾ ਯਤਨ ਹੋਏਗਾ ਕਿ Sanjha TV ਹਮੇਸ਼ਾ ਇਸ ਤਰ੍ਹਾਂ, ਕਿਉਂਕਿ ਤੁਹਾਡਾ ਆਪਣਾ ਪਲੇਟਫਾਰਮ ਹੈ, ਕਮਿਊਨਿਟੀ ਦਾ ਪਲੇਟਫਾਰਮ ਹੈ ਵੀ, ਸਾਡਾ ਯਤਨ ਹੁੰਦਾ ਕਿ ਅਸੀਂ ਵੱਧ ਤੋਂ ਵੱਧ ਦੁਨੀਆ ਤੱਕ ਜਿਹੜੀਆਂ ਇਹੋ ਜਿਹੀਆਂ ਇੰਟੈਲੈਕਟ ਲੈਵਲ ਦੀਆਂ ਗੱਲਾਂ ਨੇ, ਉਹ ਪਹੁੰਚਾਉਣ ਦਾ ਯਤਨ ਕਰਾਂਗੇ। ਜਾਂਦੇ ਜਾਂਦੇ ਕੀ ਸੁਨੇਹਾ ਹੈ ਜੀ? 30 ਸਕਿੰਟ ਨੇ।
ਦੇਖੋ, ਬੇਨਤੀ ਮੈਂ ਸਦਾ ਹੀ ਕਰਦਾ, ਇਹੋ ਜਿਹੇ ਫੰਕਸ਼ਨਸ ਬਹੁਤ ਘੱਟ ਮਿਲਦੇ ਨੇ, ਕਦੇ ਮਿਸ ਨਾ ਕਰਿਆ ਕਰੋ ਯਾਰ। ਆਪਾਂ ਬਹੁਤ ਕੁਝ ਸਿੱਖ ਸਕਦੇ ਹਾਂ ਇਹਦੇ ਵਿੱਚੋਂ, ਕਿਉਂਕਿ ਇੰਟੈਲੈਕਚੁਅਲਸ ਲੋਕੀ ਜਿਹੜੇ ਖੋਜੀ ਬਾਹਰੋਂ ਆਉਂਦੇ ਨੇ, ਉਹ ਵੀ ਦੇਖਣਾ ਚਾਹੁੰਦੇ ਨੇ ਵੀ ਹਾਂ, ਕਿਹੋ ਜਿਹੇ ਇੰਟੈਲੈਕਚੁਅਲ ਲੋਕੀ ਇੱਥੇ ਵਸਦੇ ਨੇ, ਕਿਉਂਕਿ ਤੁਸੀਂ ਆਪਾਂ ਜਿਹੜੇ ਇੱਥੇ ਵਸਦੇ ਹਾਂ, ਆਪਾਂ ਨਹੀਂ ਅਟੈਂਡ ਕਰਾਂਗੇ ਤਾਂ ਹੋਰ ਕੌਣ ਕਰੇਗਾ? ਸੋ ਮੈਂ ਇਹ ਤੁਹਾਨੂੰ ਸੁਜੈਸਟ ਕਰਦਾ, ਮਿਸ ਨਾ ਕਰਿਓ ਇਸ ਅਪਰਚੂਨਿਟੀ ਨੂੰ।
ਜੀ।
ਆਪਣੇ ਨੌਜਵਾਨ ਬੱਚਿਆਂ ਨੂੰ ਨਾਲ ਲੈ ਕੇ ਆਓ, ਕਿਉਂਕਿ ਸਾਡੇ ਕੋਲ ਇੱਕ ਬੱਚਿਆਂ ਦਾ ਵੀ ਇੱਕ ਸੈਗਮੈਂਟ ਹੁੰਦਾ, ਮੈਂ ਸੌਰੀ ਦੱਸਣਾ ਭੁੱਲ ਗਿਆ, ਸਾਡੇ ਯੂਨੀਵਰਸਿਟੀ 'ਚ ਪੜ੍ਹਦੇ ਬੱਚਿਆਂ ਦਾ ਇੱਕ ਸੈਗਮੈਂਟ ਪੂਰਾ ਹੁੰਦਾ ਜੀ ਉਹਨਾਂ ਦਾ। ਸੋ ਤਿੰਨ ਬੁਲਾਰੇ ਬੱਚੇ ਵੀ ਹੋਣਗੇ ਉਹਨਾਂ ਦੇ ਵਿੱਚ, ਜਿਹੜੇ ਯੂਨੀਵਰਸਿਟੀਆਂ ਦੇ ਸਟੂਡੈਂਟਸ ਹੋਣਗੇ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਮੈਂ ਦਰਸ਼ਕਾਂ ਨੂੰ ਦੱਸ ਦਿਆਂ ਕਿ ਰੈਜ਼ਰਵੇਸ਼ਨ ਕਰਾਉਣ ਦੇ ਲਈ, ਕਿਉਂਕਿ ਸੀਟਾਂ ਸਿਰਫ 200 ਨੇ, ਫਿਰ ਕਈ ਵਾਰੀ ਹੁੰਦਾ ਕਿ ਰਜਿਸਟ੍ਰੇਸ਼ਨ ਕੰਪਲੀਟ ਹੋ ਜਾਂਦੀ ਹੈ, ਬਾਅਦ 'ਚ ਤੁਸੀਂ ਕਹਿੰਦੇ ਹੋ 778 298 1469 ਤੇ ਕਾਲ ਕਰਕੇ ਆਪਣੀ ਰੈਜ਼ਰਵੇਸ਼ਨ ਕਰਵਾ ਸਕਦੇ ਹੋ। ਉਮੀਦ ਹੈ ਕਿ ਬੜੀ ਵੱਡੀ ਤਾਦਾਦ ਦੇ ਵਿੱਚ ਜਿਹੜੀ ਸਿੱਖ ਇੰਟੈਲੈਕਚੁਅਲ ਪਹੁੰਚ ਰਹੇ ਨੇ, ਉਹਨਾਂ ਦੇ ਇਸ ਅਹਿਮ ਪ੍ਰੋਗਰਾਮ ਨੂੰ ਦੇਖਣ ਦੇ ਲਈ, ਲਾਈਵ ਉੱਥੇ ਬਹਿ ਕੇ ਸੁਣਨ ਦੇ ਲਈ ਤੇ ਵਿਚਾਰ ਚਰਚਾ ਕਰਨ ਦੇ ਲਈ ਤੁਸੀਂ ਜ਼ਰੂਰ ਪਹੁੰਚੋਗੇ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। 6 ਵਜੇ ਪ੍ਰਾਈਮ ਟਾਈਮ ਲੈ ਕੇ ਦਵਿੰਦਰ ਬੈਨੀਪਾਲ ਤੇ ਅਰਸ਼ ਭੱਟੂ ਜੀ ਹਾਜ਼ਰ ਹੋਣਗੇ। ਇਸੇ ਪ੍ਰੋਗਰਾਮ ਨੂੰ 9 ਵਜੇ ਰਿਪੀਟ ਕੀਤਾ ਜਾਣਾ ਹੈ। ਪ੍ਰੋਗਰਾਮ ਦੇਖਣ ਲਈ ਤੇ ਲਾਈਕ ਕਰਨ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।